ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, Trali ਵਿਕਾਊ ਆ 18.5 ਬਾਏ 7 ਦੀ, 2024 ਮਾਡਲ, 2.5 ਫੁੱਟ ਵਿੱਡ, 10 ਨਟੀ ਹੱਬ, ਡਿਲਕਸ ਹੁੱਕ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84, ਰੇਟ 2,98,000, 79738 66162, 79738 66162। ਇਸ ਨੰਬਰ ਤੇ ਫੋਨ ਕਰਕੇ ਤੁਸੀਂ 18.5 ਬਾਏ 7 ਦੀ Trali 2,98,000 ਚ ਖਰੀਦ ਸਕਦੇ ਹੋ। ਮੱਕੀ Planter ਮਸ਼ੀਨ ਵਿਕਾਊ ਹੈ ਜੀ। ਮੱਕੀ Planter ਮਸ਼ੀਨ ਵਿਕਾਊ ਹੈ ਜੀ, ਨਿਊ ਕੰਡੀਸ਼ਨ ਹੈ ਜੀ। ਰੇਟ ਦਾ ਦੱਸਿਆ ਨਹੀਂ ਵੀਰ ਨੇ, ਰੇਟ ਫੋਨ ਤੇ ਪਤਾ ਕਰ ਸਕਦੇ ਹੋ। ਸਿਰਫ 80 ਕਿੱਲੇ ਬੀਜੇ ਨੇ, ਏਰੀਆ ਮੋਗਾ। ਦੋ ਨੰਬਰ ਨੇ, ਨੋਟ ਕਰ ਲਓ, 9855720669, ਦੂਜਾ ਨੰਬਰ ਹੈ ਜੀ 9814320669। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਮੱਕੀ Planter ਮਸ਼ੀਨ ਹੈ ਜਿਹੜੀ 80 ਕਿੱਲੇ ਬੀਜੇ ਨੇ, ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। Tefe 30 tractor ਵਿਕਾਊ ਹੈ ਜੀ। Tefe 30 tractor ਵਿਕਾਊ ਹੈ ਜੀ, 2003 ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ, ਏਰੀਆ ਮਾਨਸਾ, ਰੇਟ 1,70,000, 1,70,000 ਰੁਪਏ ਰੇਟ ਰੱਖਿਆ ਗਿਆ। ਬਾਕੀ ਕੰਡੀਸ਼ਨ ਦੇਖ ਸਕਦੇ ਹੋ। 9915476009 ਇਸ ਨੰਬਰ ਤੇ ਫੋਨ ਕਰਕੇ Tefe 30 tractor 2003 ਮਾਡਲ 1,70,000 ਰੁਪਏ ਚ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ, ਅੱਗੇ ਸ਼ੇਅਰ ਕਰ ਦਿਓ। 11 ਬਾਈ 6.5 Trali ਦਾ ਜਾਲ ਵਿਕਾਊ ਆ, ਰੇਟ ਦਾ 20,000 ਹੈ, ਏਰੀਆ ਈਸਾਪੁਰ ਲਾੜਾ, ਸ਼ੇਰਪੁਰ, ਸ਼ੇਰਪੁਰ ਤੋਂ ਮਲੇਰਕੋਟਲਾ ਦੇ ਵਿਚਾਲੇ। 9809430033 ਇਸ ਨੰਬਰ ਤੇ ਫੋਨ ਕਰਕੇ ਜਿਹੜਾ Trali ਦਾ ਜਾਲ ਆ ਤੁਸੀਂ 20,000 ਰੁਪਏ ਚ ਖਰੀਦ ਸਕਦੇ ਹੋ ਜੀ। ਤੇ ਬਾਕੀ ਤੁਸੀਂ ਇਸ ਵੀਰ ਨਾਲ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਰੇਟ ਹੈ ਜਿਹੜਾ 20,000 ਰੁਪਏ ਹੈਗਾ, ਜਾਲ ਹੈ ਇਹ Trali ਦਾ, ਖਰੀਦ ਸਕਦੇ ਹੋ। Trali ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਕੰਡੀਸ਼ਨ ਦੇਖੋ, ਇਸ ਵੀਰ ਨੇ ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। 11 ਬਾਈ 6 ਦੀ Trali ਹੈ, ਜਗਰਾਉਂ ਦੀ ਬਣੀ ਹੈ, ਗੁੱਡ ਕੰਡੀਸ਼ਨ ਹੈ, 78,000 ਰੁਪਏ ਰੇਟ ਰੱਖੇ ਗਿਆ ਜੀ। ਨੰਬਰ ਨੋਟ ਕਰ ਲਓ ਜੀ, 6284430962। ਇਸ ਨੰਬਰ ਤੇ ਫੋਨ ਕਰਕੇ ਤੁਸੀਂ 11 6 ਦੀ Trali ਜਗਰਾਉਂ ਦੀ ਬਣੀ 78,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਮੱਝ ਵਿਕਾਊ ਹੈ ਜੀ, ਦੁੱਧ ਰਿਕਾਰਡ 16 ਲੀਟਰ। ਮੱਝ ਵਿਕਾਊ ਆ, ਦੁੱਧ ਰਿਕਾਰਡ ਹੈ ਜੀ 16 ਲੀਟਰ। ਏਰੀਆ ਪਿੰਡ ਪੱਖੋਂ ਕੇ ਬਰਨਾਲਾ। ਰੇਟ 1,48,000 ਹੈ ਜੀ। 1,48,000 ਰੁਪਏ ਰੇਟ ਰੱਖੇ ਗਿਆ ਜੀ। 99153 31910, 99153 31910, ਇਸ ਨੰਬਰ ਤੇ ਫੋਨ ਕਰਕੇ ਮੱਝ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਜਲਦੀ ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। 11.5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਲੱਗੀ ਹੈ। ਏਰੀਆ ਚਰਖੀ ਦਾਦਰੀ ਹਰਿਆਣਾ। ਰੇਟ ਹੈ 27 ਲੱਖ ਰੁਪਏ ਕਿੱਲੇ ਦਾ, 27 ਫੁੱਟ ਰਾਸਤਾ ਹੈ ਜ਼ਮੀਨ ਨੂੰ। 11.5 ਕਿੱਲੇ ਜ਼ਮੀਨ ਹੈ ਜੀ ਇਹ, ਵਿੱਚ ਮੋਟਰ ਲੱਗੀ ਹੈ। ਏਰੀਆ ਚਰਖੀ ਦਾਦਰੀ ਹਰਿਆਣਾ, ਰੇਟ ਹੈ 27 ਲੱਖ ਕਿੱਲੇ ਦਾ, 27 ਫੁੱਟ ਰਾਸਤਾ ਹੁੰਦਾ ਜੀ। 90 ਪੂਰਾ 568 982, 90 ਪੂਰਾ 568 982, ਇਸ ਨੰਬਰ ਤੇ ਫੋਨ ਕਰਕੇ 11.5 ਕਿੱਲੇ ਜ਼ਮੀਨ 27 ਲੱਖ ਰੁਪਏ ਨੂੰ ਖਰੀਦ ਸਕਦੇ ਹੋ ਜੀ। ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਜ਼ਮੀਨਾਂ ਜਿਹੜੇ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। ਡਬਲ ਸਟੋਰੀ ਕੋਠੀ ਵਿਕਾਊ ਹੈ ਜੀ, 30 ਬਾਏ 50, BK city, Padampur road, Ganganagar. Registry ਵਾਲੀ ਜਗ੍ਹਾ ਜੀ, ਫੁੱਲ ਕੰਪਲੀਟ ਹੈ, ਰੈਡੀ ਟੂ ਮੂਵ। ਰੇਟ ਹੈ ਜੀ 60 ਲੱਖ ਰੁਪਏ। 9799300880 ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕੋਠੀਆਂ, ਘਰਾਂ, ਜ਼ਮੀਨ, ਪਲਾਟ, ਮਸ਼ੀਨਰੀਆਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, 9877988446 WhatsApp number. ਇਸ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਇੱਕ ਵੀਡੀਓ ਤੇ 5-7 ਫੋਟੋਆਂ, ਸਾਰੀ ਜਾਣਕਾਰੀ। ਜੇਕਰ ਕਿਸੇ ਬਿਜ਼ਨਸ ਦੀ ਐਡ ਕਰਵਾਉਣੀ ਹੈ ਤਾਂ ਵੀ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਇਹ ਕੋਠੀ ਨੂੰ ਆਉਂਦਾ ਹੋਇਆ ਮੇਨ ਰਸਤਾ ਹੈ ਜੀ ਤੇ ਆਹ ਵਾਲਾ ਕੋਠੀ ਦਾ ਗੇਟ ਹੈ, ਤੁਸੀਂ ਦੇਖ ਸਕਦੇ ਹੋ। ਜੇ ਉੱਪਰੋਂ ਵਿਊ ਦੇਖਣਾ ਹੋਵੇ ਤਾਂ ਇਸ ਟਾਈਪ ਦਾ ਦਿਸਦਾ ਕੰਧ ਦੇ ਉੱਤੋਂ ਜੀ। ਆਹ ਰਸਤਾ ਅੱਗੇ ਵਾਹਣ ਨੂੰ ਜਾਂਦਾ ਹੈ ਜੀ, ਆਹ ਵਾਹਣ ਹੈ ਜੀ ਨਾਲ ਲੱਗਮਾ। ਇਸ ਤੋਂ ਅੱਗੇ ਫਿਰ ਇਹ 1.5 ਕਨਾਲ ਹੈ ਜੀ ਤੇ ਸਵਾ ਕਨਾਲ ਆ ਹੈ ਜੀ। ਨਾਲ ਉਹ ਜਿਹੜੀ ਕੰਧ ਦਿਸਦੀ ਹੈ, ਇਹ ਸਰਕਾਰੀ ਗੌਰਮੈਂਟ ਸਕੂਲ ਦੀ ਕੰਧ ਹੈ, ਨਾਲ ਹੋਸਟਲ ਬਣਿਆ ਹੋਇਆ ਜੀ। ਤੇ ਆਹ ਮੇਰਾ ਵਾਹਣ ਹੈ ਜੀ ਤੇ ਉਹ ਸਾਹਮਣੇ ਇੱਕ ਛੋਟਾ ਬਾਰ ਦਿਸਦਾ ਜਿਹੜਾ ਉਹ ਪਿਛਲੇ ਪਾਸੇ ਘਰ ਦੇ ਕੋਠੀ ਦੇ ਰਸਤਾ ਹੈ, ਇਹ ਬਾਰ ਉੱਧਰ ਖੋਲ੍ਹਿਆ ਹੋਇਆ ਹੈ। ਆਹ ਵਾਹਣ ਹੈ ਜੀ, ਆਹ ਕੋਠੀ ਦੀ ਬਾਉਂਡਰੀ ਆ ਗਈ। ਜਾਮਣ ਦਾ ਦਰਖਤ ਲੱਗਿਆ ਹੋਇਆ ਜੀ, ਜਾਮਣਾਂ ਬਹੁਤ ਲੱਗਦੀਆਂ। ਅੱਗੇ ਚੱਲ ਕੇ ਮੈਂ ਤੁਹਾਨੂੰ ਬਾਕੀ ਜੋ ਅੰਦਰੋਂ ਵਿਊ ਹੈ ਮੈਂ ਉਹ ਵੀ ਤੁਹਾਨੂੰ ਦਿਖਾਉਣਾ। ਇਹ ਮੇਨ ਰਸਤਾ ਆ ਗਿਆ, ਇਹ ਕੋਠੀ ਦਾ ਗੇਟ ਹੈ ਜੀ, ਇਹ ਛੋਟੀ ਬਾਰੀ ਹੈ ਜੀ। ਆਹ ਕਮਰੇ ਹੈ ਜੀ, ਲਗਾਤਾਰ ਤਿੰਨ ਕਮਰੇ ਜੋ ਪੀਜੀ ਵਜੋਂ ਵਰਤਦੇ ਹਾਂ ਅਸੀਂ, ਕਿਰਾਏ ਦੇ ਉੱਤੇ ਦਿੰਦੇ ਹਾਂ। ਇਹਨਾਂ ਦਾ ਕਿਰਾਇਆ 6000 ਰੁਪਈਆ। ਤੇ ਇਹ ਕੋਠੀ ਹੈ ਜੀ।
ਇਹ ਸਾਰਾ ਕੋਠੀ ਦਾ ਵਿਊ ਹੈ ਜੀ। ਮੇਨ ਆ ਵਿਹੜਾ ਆ ਗਿਆ ਜੀ ਸਾਰਾ, ਪਾਣੀ ਵਾਲੀ ਮੋਟਰ ਲੱਗੀ ਹੋਈ ਹੈ ਜੀ। ਵਾਟਰ ਵਰਕਸ ਦਾ ਕਨੈਕਸ਼ਨ ਵੀ ਚਾਲੂ ਹੈ ਜੀ। ਇਹ ਕਮਰੇ ਵਾਸਤੇ, ਕਿਰਾਏਦਾਰਾਂ ਵਾਸਤੇ ਲੈਟਰਿਨ ਬਾਥਰੂਮ ਅਲੱਗ ਬਣਿਆ ਹੋਇਆ ਹੈ। ਤੇ ਉੱਪਰ ਦਾ ਵਿਊ ਹੈ। ਵੈਸੇ ਆਪਦੇ ਵਰਤਣ ਖਾਤਰ ਲੈਟਰਿਨ ਬਾਥਰੂਮ ਉਧਰ ਅਲੱਗ ਬਣੇ ਹੋਏ ਹੈ ਜੀ। ਕੋਠੀ ਸਾਰੀ ਫਿਨਿਸ਼ਡ ਹੈ, ਕੋਈ ਕੰਮ ਕਰਨ ਦੀ ਜ਼ਰੂਰਤ ਨਹੀਂ ਜੀ। ਆ ਬਾਥਰੂਮ ਬਣੇ ਹੋਏ ਹੈ ਜੀ। ਉੱਪਰ ਟੈਂਕੀ ਆ, ਸਾਈਡ ਦਾ ਵਿਊ ਹੈ, ਉੱਪਰ ਚੁਬਾਰਾ ਹੈ। ਆ ਵਿਹੜੇ ਦੇ ਵਿੱਚ ਬਾਹਰੋਂ ਅੰਦਰਲੇ ਪਾਸਿਓਂ ਬਾਹਰ ਆਉਣ ਵਾਸਤੇ ਕੋਠੀ ਦਾ ਇੱਕ ਇਹ ਰਸਤਾ ਹੈ ਜੀ। ਆ ਵਾਹਣ ਦੇ ਵਿੱਚ ਜਾਣ ਵਾਸਤੇ ਗੇਟ ਲੱਗਿਆ ਹੋਇਆ ਜੀ। ਆ ਵਾਹਣ ਵਾਸਤੇ ਮੋਟਰ ਲੱਗੀ ਹੋਈ ਹੈ। ਠੀਕ ਹੈ ਜੀ। ਸਾਰਾ ਵਿਹੜਾ ਹੈ ਜੀ। ਆ ਬਾਹਰਲਾ ਚੌਂਤਰਾ, ਚੁੱਲ੍ਹਾ ਚੌਂਕਾ, ਆ ਉੱਪਰ ਨੂੰ ਪੌੜੀਆਂ ਜੀ। ਉੱਪਰ ਦਾ ਵਿਊ ਆਹ ਵਾਲਾ। ਉਧਰ ਪੂਜਾ ਰੂਮ ਹੈ, ਇਹ ਪੂਜਾ ਰੂਮ ਹੈ ਜੀ। ਇਹ ਕਿਚਨ ਹੈ। ਇਹ ਲੌਬੀ ਆ ਗਈ ਇੱਥੇ। ਲੌਬੀ ਦੇ ਵਿੱਚ ਹੀ ਕਿਚਨ ਤੇ ਪੂਜਾ ਰੂਮ ਹੈ। ਆਹ ਡਰਾਇੰਗ ਰੂਮ ਹੈ ਜੀ। ਆ ਫੇਰ ਅੰਦਰ ਇੱਕ ਲੌਬੀ ਹੈ। ਇੱਕ ਕਮਰਾ ਇਸ ਸਾਈਡ ਤੇ ਹੈ। ਆਹ ਲੈ ਇੱਕ ਆਹ ਕਮਰਾ ਹੈ ਜੀ। ਇਹ ਡਰਾਇੰਗ ਰੂਮ ਹੈ ਜੀ। ਇੱਕ ਇਹ ਵਾਲਾ ਥੋੜਾ ਜਿਹਾ ਆਪਾਂ ਸਮਾਨ ਵਾਸਤੇ ਇੱਕ ਇਹ ਕਮਰਾ ਬਣਿਆ ਹੋਇਆ ਹੈ ਸਾਈਡ ਦੇ ਉੱਤੇ, ਵਿੱਚੇ ਡਰਾਇੰਗ ਰੂਮ ਦੇ ਵਿੱਚੋਂ ਗੇਟ ਖੁੱਲਦਾ ਜੀ। ਬੈਡਰੂਮ ਹੈ ਜੀ। ਰੰਗ ਰੂੰਗ ਦਾ ਕੰਮ ਹੋਇਆ ਹੋਇਆ ਜੀ ਸਾਰਾ। ਪੌੜੀਆਂ, ਮੈਂ ਤੁਹਾਨੂੰ ਉੱਪਰ ਦਾ ਵਿਊ ਵੀ ਦਿਖਾ ਦਿੰਦਾ।
ਬਾਹਰ ਉੱਪਰ ਚੁਬਾਰੇ ਦੇ ਵਾਸਤੇ ਸੈਲਫ ਵਗੈਰਾ, ਗੈਸ ਵਗੈਰਾ ਰੱਖਣ ਨੂੰ ਜੀ। ਉੱਪਰੋਂ ਛੱਤਾਂ ਪੱਕੀਆਂ ਜੀ ਤੇ ਖੁੱਲੀਆਂ ਬਹੁਤ ਹੈ। ਇਹ ਸਾਰੇ ਦਾ ਸਾਰਾ ਤੁਸੀਂ ਵਿਊ ਦੇਖ ਸਕਦੇ ਹੋ। ਆਸੇ ਪਾਸੇ ਵਸੋਂ ਹੈ ਜੀ, ਇਸ ਤਰ੍ਹਾਂ ਨਹੀਂ ਵੀ ਨਹੀਂ ਵਸੋਂ ਨਹੀਂ ਜੀ, ਆਸੇ ਪਾਸੇ ਬਹੁਤ ਜ਼ਿਆਦਾ ਘਰ ਨੇ। ਠੀਕ ਹੈ ਜੀ, ਸਾਰੇ ਵਸੋਂ ਵਾਲੇ ਮਕਾਨ ਹੈ, ਸਾਰੇ ਵਸਦੇ ਹੈ। ਇਹ ਸਕੂਲ ਦਾ ਹੋਸਟਲ ਆ ਗਿਆ ਜੀ ਸਾਹਮਣੇ। ਤੇ ਇਹ ਚੁਬਾਰੇ ਦੇ ਨਾਲ ਅਟੈਚਡ ਬਾਥਰੂਮ ਹੈ ਜੀ। ਇਹ ਉੱਪਰਲਾ ਪੋਰਸ਼ਨ ਆ ਗਿਆ ਜੀ, ਇਹ ਅਟੈਚ ਬਾਥਰੂਮ ਹੈ। ਇਹ ਉੱਪਰ ਹੈ ਜੀ ਆਪਾਂ। ਲੱਕੜ ਵਗੈਰਾ ਦਾ ਕੰਮ ਵੀ ਸਾਰਾ ਫਿਨਿਸ਼ ਹੈ ਜੀ। ਕਪਬੋਰਡ ਵਗੈਰਾ ਸਾਰਾ ਕੰਮ ਕੀਤਾ ਹੋਇਆ ਜੀ, ਬਿਜਲੀ ਵਗੈਰਾ ਦਾ। ਹੋਰ ਆਹ ਕੋਠੀ ਹੈ ਜੀ, ਇਹ ਸੇਲ ਕਰਨੀ ਹੈ ਜੀ, ਰੇਟ ਮੌਕੇ ਤੇ ਕਰ ਲਾਂਗੇ।